ਹਾਂਜੀ, welcome to my new vlog. Hope you guys fine. I am also fine. ਤੇ ਮੇਰੇ ਵੱਲੋਂ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ, ਮੇਰੇ ਭਰਾਵਾਂ ਨੂੰ, ਮੇਰੀਆਂ ਭੈਣਾਂ ਨੂੰ। ਤੇ ਅੱਜ ਤੋਂ ਆਪਾਂ ਜਰਨੀ ਸਟਾਰਟ ਕਰਨ ਜਾ ਰਹੇ ਹਾਂ main city Lisbon, capital in Portugal ਚੋਂ। ਤੇ ਲਗਭਗ ਮੈਨੂੰ 3 ਸਾਲ ਹੋ ਗਏ ਨੇ ਇੱਥੇ ਰਹਿੰਦੇ ਹੋਏ ਨੂੰ। ਤੇ ਮੈਂ ਇੱਥੇ ਕਰਦਾ ਵਰਕ ਆਪਣਾ ਫਰੂਟ ਸ਼ੋਪ ਤੇ ਐਂਡ ਗਰੋਸਰੀ ਸਟੋਰ ਤੇ। ਤੇ ਮੈਂ ਸੋਚਿਆ ਤੁਹਾਨੂੰ ਮੈਂ ਘੁਮਾ ਦਾਂ ਮੈਂ ਸਾਰਾ ਪੁਰਤਗਾਲ, ਤੇ ਹੋ ਸਕੇ ਤੇ ਮੈਂ ਯੂਰਪ ਦੀਆਂ ਸਾਰੀਆਂ ਕੰਟਰੀਆਂ ਵੀ ਘੁੰਮਾਂ, ਤੇ ਨਾਲ ਤੁਹਾਨੂੰ ਮੈਂ ਵਿਜ਼ਿਟ ਕਰਾਵਾਂਗਾ, ਮੈਂ ਨਾਲ ਤੁਹਾਨੂੰ ਦੱਸਾਂਗਾ ਇਨਫੋਰਮੇਸ਼ਨ, ਕੀ ਹਿਸਾਬ ਕਿਤਾਬ ਆ, ਕੀ ਨਹੀਂ, ਹੈ ਨਾ। ਤੇ ਅੱਜ ਆਪਾਂ ਜਾ ਰਹੇ ਹਾਂ ਮੋਰਤੀ ਮਨੀਜ। ਜਿਹੜੇ ਮੇਰੇ ਭਰਾ ਇੱਥੇ ਰਹਿੰਦੇ ਨੇ, ਉਹਨਾਂ ਨੂੰ ਪਤਾ ਹੀ ਹੋਣਾ, ਤੇ ਜਿਹੜੇ ਨਹੀਂ ਰਹਿੰਦੇ, ਉਹਨਾਂ ਨੂੰ ਆਪਾਂ ਦੱਸ ਦਾਂਗੇ। ਤੇ ਉੱਥੇ ਇੱਕ ਕਿਲੇ 'ਚ ਜਾ ਰਹੇ ਹਾਂ, ਤੇ ਉੱਥੋਂ ਕਹਿੰਦੇ ਵਿਊ ਬਹੁਤ ਐਨ ਅੱਤ ਦਾ, ਟੌਪ ਦਾ ਵਿਊ ਆਉਂਦਾ ਪੂਰੇ ਲਿਸਬੋਨ 'ਚ, ਤੇ ਤੁਹਾਨੂੰ ਉਹੀ ਦਿਖਾਵਾਂਗੇ ਤੇ ਨਾਲ ਮਾੜੀਆਂ ਮੋਟੀਆਂ ਅੱਜ ਗੱਲਾਂ ਕਰਾਂਗੇ। ਤੇ ਮੇਰਾ ਫਸਟ ਵਲੋਗ ਆ, ਤੇ ਮੈਂ ਅੱਗੇ ਅੱਗੇ ਜਿਉਂ ਜਿਉਂ ਜਿਵੇਂ ਦਾ ਤੁਹਾਨੂੰ ਵਧੀਆ ਲੱਗਦਾ ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ ਯਾਰ, ਤੇ ਅੱਗੇ ਵੱਧ ਕੇ ਸਪੋਰਟ ਕਰਿਓ। ਤੇ ਮੈਂ ਇਵੇਂ ਤੁਹਾਨੂੰ ਇਨਫੋਰਮੇਸ਼ਨ ਦਿੰਦਾ ਰਵਾਂਗਾ। ਤੇ ਅੱਜ ਮੈਂ ਤੁਹਾਨੂੰ ਦਿਖਾਨਾ। ਤੇ ਇਹ ਹੈਗਾ ਇੱਥੇ ਦਾ ਮੈਟਰੋ ਸਟੇਸ਼ਨ ਕਸ਼ੋਤਰੀ, ਮੇਨ ਟੂਰਿਸਟ ਏਰੀਆ। ਤੇ ਗੰਦ ਇੱਥੇ ਵੀ ਉਵੇਂ ਇੰਡੀਆ ਵਾਂਗ ਹੀ ਹੈ ਸੇਮ, ਐਲੀਗੇਟਰ ਵੀ ਨਹੀਂ ਚੱਲਦੀ ਆ ਤੇ ਵੀ ਗੰਦ ਪਿਆ। ਤੇ ਆਪਾਂ ਜਾਂਦੇ ਜਾਂਦੇ ਕੈਫੇ ਚੱਕ ਲਏ ਸੀ। ਇਹ ਪਈ ਆਪਾਂ ਨੂੰ 1 ਯੂਰੋ 60 ਸੈਂਟ ਦੀ, ਤੇ ਲਗਭਗ ਇੰਡੀਆ ਦੇ ਹੋ ਗਏ ਆਪਣੇ 120, 130 ਕੁਛ ਹੋ ਗਏ। ਸੋਰੀ, ਮੈਂ ਕੈਲਕੂਲੇਟਰ 'ਚ ਥੋੜ੍ਹਾ ਜਿਹਾ ਕਨਫਿਊਜ਼ ਹੋ ਗਿਆ ਸੀ। ਤੇ 130 ਕੁਛ ਹੋ ਗਏ। ਤੇ ਉੱਧਰ ਉੱਤੇ ਨਾਲ ਇਹਦੇ ਮੈਟਰੋ, ਮੈਟਰੋ ਕਹਿੰਦਾ, ਟਰੈਮ ਆ, ਤੇ ਥੱਲੇ ਮੈਟਰੋ ਦੇ ਉੱਤੇ ਬੱਸਾਂ ਚੱਲਦੀਆਂ ਤੇ ਉੱਤੇ ਟਰੈਮ ਵੀ ਚੱਲਦੀਆਂ ਨੇ। ਤੇ ਕੋਈ ਨਹੀਂ, ਤੁਹਾਨੂੰ ਇੱਕ ਵਿਜ਼ਿਟ ਕਰਾਵਾਂਗੇ ਆਪਾਂ, ਇੱਕ ਨਾ ਇੱਕ ਸਾਰੇ ਪੁਰਤਗਾਲ ਘੁਮਾਵਾਂਗੇ ਤੁਹਾਨੂੰ। ਤੇ ਚੱਲਦੇ ਹਾਂ ਹੁਣ। ਆਹ ਵੇ ਇੱਥੇ ਦਾ ਟਿਕਟ ਸੈਂਟਰ, ਤੇ ਆਨਲਾਈਨ ਟਿਕਟ ਭਰਾ ਸਕਦੇ ਹਾਂ ਆਪਾਂ। ਕਾਰਡ ਗੱਤੇ ਵਾਂਗੂ ਨਿਕਲਦੀ ਹੁੰਦੀ ਆਨਲਾਈਨ ਟਿਕਟ, ਤੇ ਪੱਕੀ ਟਿਕਟ ਆ ਸਾਡੇ ਕੋਲ। ਤੇ ਇਹਦਾ ਲਗਭਗ ਆਪਣੇ 40 ਯੂਰੋ ਦਾ ਪਾਸ ਪੈਂਦਾ ਲਗਭਗ, ਤੇ ਇੱਕ ਮਹੀਨਾ ਚੱਲਦਾ ਪੂਰਾ। ਤੇ ਆਹ ਖੁੱਲ੍ਹ ਗਿਆ ਤੇ ਆਪਾਂ ਜਾ ਰਹੇ ਹਾਂ ਮੈਟਰੋ ਤੇ। ਤੇ ਇਹਦੀ ਫੋਟੋ ਮਿਟ ਗਈ ਏ, ਬਟੂਏ 'ਚ ਪਾ ਪਾ ਮਿਟ ਜਾਂਦੀ ਯਾਰ। ਆਹ ਗ੍ਰੀਨ ਲਾਈਨ 'ਚ ਨੀਚੇ ਮੈਟਰੋ ਆ।
ਹਾਂਜੀ, ਆਪਾਂ ਉਤਰ ਚੁੱਕੇ ਸੀ ਮੂਰਤੀ ਮਨੀਸ਼ ਤੇ ਆਪਾਂ ਉੱਤੇ ਜਾ ਰਹੇ ਹਾਂ ਹੁਣ। ਇਹ ਏਰੀਏ 'ਚ ਆਪਣੇ ਫੋਨ ਫਾਨ ਬਚਾ ਕੇ ਰੱਖਿਆ ਕਰੋ, ਕਿਉਂਕਿ ਇੱਥੇ ਬਹੁਤ ਨਸ਼ੇੜੀ ਘੁੰਮਦੇ ਨੇ ਤੇ ਉਹ ਖੋਹ ਖੂਹ ਲੈਂਦੇ ਨੇ ਨਾ। ਕਿਉਂਕਿ ਮੈਨੂੰ ਪਤਾ ਯਾਰ, ਮੈਂ ਇੱਥੇ ਰਹਿੰਦਾ ਵਾਂ, ਮੈਂ ਤਾਂ ਤੁਹਾਨੂੰ ਸੁਜੈਸਟ ਕਰ ਰਿਹਾ, ਜਦੋਂ ਵੀ ਤੁਸੀਂ ਆਓ ਇੱਥੇ ਤੇ ਆਪਣਾ ਫੋਨ ਫਾਨ ਤੇ ਆਪਣਾ ਬਟੂਆ ਬਟੂਆ ਬਚਾ ਕੇ ਰੱਖਿਓ, ਕਿਉਂਕਿ ਆਹ ਏਰੀਆ ਡੇਂਜਰਸ ਮੰਨਿਆ ਗਿਆ ਯਾਰ। ਲੜਾਈ ਵੀ ਲੋਕੀ ਕਰਦੇ ਨੇ, ਸ਼ਰਾਬਾਂ ਪੀ ਪੀ ਕੇ ਇਵੇਂ ਡਿੱਗਦੇ ਫਿਰਦੇ ਨੇ ਨਾ। ਤੇ ਤਾਂ ਕਰਕੇ ਮੈਂ ਤੁਹਾਨੂੰ ਕਹਿ ਰਿਹਾ ਵੀ ਕੇਅਰਫੁਲ ਰਿਹਾ ਕਰੋ। ਤੇ ਅੱਜ ਚਲੋ ਉੱਤੇ ਦਿਖਾਉਂਦੇ ਹਾਂ ਤੁਹਾਨੂੰ ਜਾ ਕੇ। ਆਹ ਏਰੀਆ ਆ, ਇਹ ਏਰੀਏ 'ਚ ਆਪਾਂ ਨੂੰ ਇੰਡੀਅਨ ਰੈਸਟੋਰੈਂਟ ਬਹੁਤ ਮਿਲ ਜਾਣਗੇ। ਤੇ ਐਸਕੇਲੇਟਰ ਆ ਤੇ ਉੱਤੇ ਜਾਣਾ ਐਨ ਟੋਪ ਤੇ। ਤੇ ਬਹੁਤ ਪੌੜੀਆਂ ਇੱਥੇ, ਬਹੁਤ ਚੜ੍ਹਾਈ ਹੈ ਯਾਰ, ਉੱਚੀ ਨੀਵੀਂ ਜਗ੍ਹਾ ਸਾਰੀ। ਤੇ ਆਹ ਏਰੀਏ 'ਚ ਆਪਾਂ ਨੂੰ ਇੰਡੀਅਨ ਰੈਸਟੋਰੈਂਟ ਜ਼ਿਆਦਾ, ਆਪਾਂ ਨੂੰ ਬੰਗਾਲੀ ਰੈਸਟੋਰੈਂਟ ਮਿਲਣਗੇ, ਕਿਉਂਕਿ ਇਹ ਏਰੀਏ 'ਚ ਜ਼ਿਆਦਾ ਬੰਗਾਲੀ ਰਹਿੰਦੇ ਨੇ, ਇੰਡੀਅਨ ਆਪਣਾ ਘੱਟ ਨੇ। ਆਪਣੇ ਇੰਡੀਅਨ ਰਹਿੰਦੇ ਨੇ ਆਪਣਾ ਓਦੀਵੈਲਾ 'ਚ। ਤੇ ਆਹ ਅਜੇ ਬੰਦ ਆ, ਪਤਾ ਨਹੀਂ, ਪਹਿਲਾਂ ਚੱਲਦੀ ਸੀ, ਹੁਣ ਬੰਦ ਹੋ ਗਈ ਆ। ਤੇ ਖਲਾਰਾ ਇੱਥੇ ਉਵੇਂ ਹੀ ਹੈ ਜਿਵੇਂ ਤੁਹਾਨੂੰ ਮੈਂ ਕਸ਼ੋਤਰੇ ਦਿਖਾਇਆ ਸੀ, ਸਗੋਂ ਜ਼ਿਆਦਾ ਇੱਥੇ, ਕਿਉਂਕਿ ਲੋਕੀ ਯਾਰ ਸੜਕ 'ਤੇ ਬਾਥਰੂਮ ਕਰ ਦਿੰਦੇ। ਐਡੀ ਸੋਹਣੀ ਜਗ੍ਹਾ ਯਾਰ ਆਹ। ਆਹ ਵੀ ਬੰਦ ਆ। ਤੇ ਉੱਪਰ ਜਾ ਰਹੇ ਹਾਂ। Queres ajuda? Obrigado. ਤੇ ਉਹ ਵਿਚਾਰੀ ਮਾਈ ਜਾ ਰਹੀ ਸੀ, ਉਹਦੇ ਮੇਰੇ ਖਿਆਲ 'ਚ ਪੈਰ 'ਚ ਪ੍ਰੋਬਲਮ ਹੈ। ਤੇ ਉਹਨੂੰ ਮੈਂ ਪੁੱਛ ਲਿਆ, ਮੈਂ ajuda ਚਾਹੀਦੀ, ajuda ਕਹਿੰਦਾ ਹੈਲਪ ਚਾਹੀਦੀ, ਮੈਂ ਥੱਲੇ ਛੱਡ ਆਉਂਦਾ ਨਾ ਜਾ ਕੇ। ਤੇ ਯਾਰ ਇਵੇਂ ਹੈਲਪ ਕਰ ਦਿਆ ਕਰੋ, ਕੋਈ ਕੁਛ ਨਹੀਂ ਹੁੰਦਾ ਨਾ, ਕੋਈ ਵੱਡਾ ਨਹੀਂ, ਕੋਈ ਛੋਟਾ ਨਹੀਂ, ਬਸ ajuda ਕਰ ਦਿਆ ਕਰੋ ਤੁਸੀਂ, ਹੈਲਪ ਕਰ ਦਿਆ ਕਰੋ। ਇਹ ਹੋ ਗਿਆ ਖਤਮ, ਅਜੇ ਹੋਰ ਉੱਪਰ ਜਾਣਾ। ਤੇ ਉਹ ਉੱਥੋਂ ਆਇਆ ਥੱਲੋਂ, ਤੇ ਦੇਖੋ ਕਿੱਡਾ ਸੋਹਣਾ ਵਿਊ ਆ। ਅਜੇ ਤੁਹਾਨੂੰ ਦਿਖਾਵਾਂਗਾ, ਉਹ ਨੀਚੇ ਪਾਰਕ ਆ, ਉਹ ਵੀ ਦਿਖਾਵਾਂਗਾ ਮੈਂ ਤੁਹਾਨੂੰ ਜਦੋਂ ਆਵਾਂਗਾ ਵਾਪਸੀ। ਇਹ ਅਜੇ ਉੱਪਰ ਹੋਰ ਜਾਣਾ। ਬਹੁਤ ਅੱਛਾ ਅੱਛਾ ਵਿਊ ਹੈ ਯਾਰ। ਇਹ ਕੈਮਰਾ ਲੱਗਾ ਇੱਥੇ ਯਾਰ। ਪਿੱਛੋਂ ਜਾਣਾ ਸੀ ਪਹਿਲਾਂ, ਹੁਣ ਸਾਰਾ ਕੰਸਟਰਕਸ਼ਨ ਚੱਲਣ ਡਈ ਆ ਤੇ ਉਹ ਬੰਦ ਆ। ਇਹਨਾਂ ਕੋਲ ਪੁੱਛਦੇ ਆਂ ਬਾਈ ਹੋਰਾਂ ਕੋਲੋਂ, ਮੇਰੇ ਖਿਆਲ 'ਚ ਬੰਗਾਲੀ ਆ, ਉੱਥੋਂ ਕਿਵੇਂ ਜਾਣਾ, ਉੱਧਰ ਕਿਵੇਂ ਜਾਣਾ ਕਿਲ੍ਹੇ ਵਾਲੀ ਸਾਈਡ।
ਦੁਕਾਨ ਵਾਲਾ ਭਾਈ। कैसे भाई? भाई, वो ऊपर कहाँ से जाना है?
दूसरा सीढ़ी है।
हाँ, इधर से। ਓਕੇ ਭਾਈ, thank you ਯਾਰ। ਤੇ ਇੱਧਰੋਂ ਜਾਣਾ ਆਪਾਂ। ਤੇ ਇਹ ਆ ਟੂਰਿਸਟ ਏਰੀਆ ਇੱਥੇ ਵੀ, ਤੇ ਉਹ ਕੁਛ ਉੱਧਰ ਮੈਂ ਤੁਹਾਨੂੰ ਦਿਖਾਇਆ ਪਿੱਛੇ ਮੈਟਰੋ, ਉੱਥੇ ਵੀ ਟੂਰਿਸਟ ਏਰੀਆ ਆ। ਇਹ ਜ਼ਿਆਦਾ ਫੇਮਸ ਤਾਂ ਆ ਇੱਧਰ ਵਾਲਾ ਏਰੀਆ ਮਤਲਬ, ਕਿਉਂਕਿ ਇੱਥੇ ਇੰਡੀਅਨ ਰੈਸਟੋਰੈਂਟ ਵੀ ਆ, ਪੁਰਤਗੇਸ਼ੀ ਰੈਸਟੋਰੈਂਟ ਵੀ ਆ ਤੇ ਬੰਗਾਲੀ ਰੈਸਟੋਰੈਂਟ ਵੀ ਆ। ਮੈਂ ਇੱਕ ਦਿਨ ਖਾਧਾ ਬੰਗਾਲੀ ਰੈਸਟੋਰੈਂਟ ਕੋਲੋਂ ਖਾਣਾ, ਤੇ ਉਹ ਆਹ ਆਤੀ ਮੁਰਾ ਸਿਰੇ ਦਾ ਬਣਾਉਂਦਾ ਬਾਈ। ਰੋਇਲ ਨਾਮ ਹੈ ਉਹ ਰੈਸਟੋਰੈਂਟ ਦਾ ਮੇਬੀ। ਮੈਂ ਬਹੁਤ ਟਾਈਮ ਹੋ ਗਿਆ ਮੈਨੂੰ ਗਏ ਨੂੰ, ਮੈਂ ਗਿਆ ਕੋਈ ਨਹੀਂ। ਤੇ ਹੁਣੇ ਪੁੱਛਿਆ ਸੀ ਮੈਂ ਪਿੱਛੇ ਬਾਈ ਨੂੰ, ਮੈਂ ਕਿਹਾ ਉੱਪਰ ਕਿੱਧਰੋਂ ਜਾਣਾ? ਉਹ ਕਹਿੰਦਾ ਇੱਧਰੋਂ, ਇੱਧਰ ਵਾਲੀ ਸਾਈਡ ਤੋਂ, ਕਿਉਂਕਿ ਮੈਂ ਪਹਿਲਾਂ ਆਇਆ ਸੀ, ਬਹੁਤ ਪਹਿਲਾਂ ਆਇਆ ਸੀ ਮੈਂ। ਹੁਣ ਆਇਆ ਮੈਂ, ਮੇਬੀ ਲਗਭਗ ਹੋ ਗਿਆ ਮੈਨੂੰ, ਜਦੋਂ ਨਵਾਂ ਨਵਾਂ ਆਇਆ ਸੀ, 3 ਸਾਲ, ਹਾਂ, 3 ਸਾਲ ਹੋ ਗਏ ਮੈਨੂੰ ਇੱਧਰ ਆਏ ਨੂੰ। ਸ਼ਾਇਦ ਇੱਧਰੋਂ ਜਾਣਾ। ਬਹੁਤ ਇੱਧਰ ਵਾਲਾ ਹਿੱਸਾ ਸਾਫ਼ ਏ, ਉਹ ਨੀਚੇ ਜਾਂਦੇ ਉੱਧਰ ਬਹੁਤ ਗੰਦ ਆ ਬਾਈ, ਇੰਨਾ ਗੰਦ ਆ ਨਾ, ਬਸ ਪੁੱਛੋ ਨਾ ਤੁਸੀਂ। ਕਿਸੇ ਦਿਨ ਵਿਜ਼ਿਟ ਕਰੋਗੇ ਨਾ ਤੁਸੀਂ, ਤੇ ਆਪ ਹੀ ਅੰਦਾਜ਼ਾ ਲਾ ਲਿਓ ਕੀ ਹਿਸਾਬ ਕਿਤਾਬ। ਆ ਗਿਆ। ਅਜੇ ਤੇ ਹੋਰ ਪੌੜੀਆਂ ਨੇ ਇੱਧਰ, ਬੱਸ ਬੁੱਸ ਕੋਈ ਨਹੀਂ ਆਉਂਦੀ ਨਾ, ਕਿਉਂਕਿ ਇੱਥੇ ਚੜ੍ਹਾਈ ਬਹੁਤ ਹੈ ਯਾਰ, ਇੰਨੀ ਚੜ੍ਹਾਈ ਹੈ ਨਾ ਵਾ, ਕੋਈ ਵਿਰਲੇ ਵਿਰਲੀ ਵਾਂਝ ਗੱਡੀ ਚੜ੍ਹਦੀ ਇੱਧਰ। ਇਹਦਾ ਬਾਕੀ ਆਟੋ ਕਰਾਉਣਾ ਪੈਣਾ ਤੁਹਾਨੂੰ ਜਾਂ ਫਿਰ ਉਬਰ। ਉਬਰ ਤੇ ਬੋਲਟ ਇੱਥੇ ਦੋਨੋਂ ਹੀ ਚੱਲਦੀਆਂ ਪੁਰਤਗਾਲ ਦੇ ਵਿੱਚ। ਬ੍ਰਾਜ਼ੀਲ 'ਚ ਉਬਰ ਚੱਲਦੀ ਹੈ ਬਸ। ਇਹ ਵਿਊ ਕੈਮਰਾ ਨਹੀਂ ਇੰਨਾ ਸਾਫ਼ ਦਿਖਾ ਰਿਹਾ ਜਿੰਨਾ ਮੈਂ ਆਪਣੀ ਅੱਖਾਂ ਨਾਲ ਦੇਖ ਰਿਹਾ। ਦੇਖੋ, ਅਜੇ ਤੇ ਆਹ ਦੂਜਾ, ਮੇਬੀ ਦੂਜਾ ਫਲੋਰ ਹੈ ਅਜੇ। ਅਸੀਂ ਜਾਣਾ ਟੋਪ ਤੇ, ਪਹਿਲੇ ਫਲੋਰ ਤੇ। ਇਹ ਬਣਿਆ ਆਪਣਾ ਬਿਲਡਿੰਗ ਉੱਤੇ, ਬਿਲਡਿੰਗ ਦੀ ਛੱਤ ਤੇ, ਕੋਈ ਕਹਿ ਨਹੀਂ ਸਕਦਾ ਬਿਲਡਿੰਗ ਦੀ ਛੱਤ ਤੇ। ਦੇਖੋ ਭਾਈ ਜਾਨ, ਨੀਚੇ ਵੇਖੋ। ਅਜੇ ਆਪਾਂ ਜਾਣਾ ਉਹ ਉੱਥੇ, ਉਹ ਕਿਲੇ ਉੱਤੇ। ਤੇ ਹਾਂਜੀ ਬਾਬੇ, ਉੱਧਰੋਂ ਮੈਂ ਲੰਘਿਆ ਆਇਆ ਸੀ। ਦੂਜੇ ਫਲੋਰ ਦੀ ਕੋਈ ਟਿਕਟ ਨਹੀਂ ਹੈਗੀ ਤੇ ਪਹਿਲੇ ਫਲੋਰ ਦੀ ਟਿਕਟ ਆ, ਜਿੱਥੇ ਕਿਲੇ ਤੇ ਜਾਣਾ ਨਾ ਉੱਪਰ, ਕਿਉਂਕਿ ਉੱਤੋਂ ਵਿਊ ਹੀ ਬਹੁਤ ਸਿਰੇ ਦਾ, ਅੱਤ ਦਾ ਹੁੰਦਾ। ਪਹਿਲੇ ਫਲੋਰ, ਆਪਾਂ ਨੂੰ ਦੂਜੇ ਫਲੋਰ ਤੋਂ ਵੀ ਐਡਾ ਅੱਤ ਵਿਊ ਆ ਰਿਹਾ ਸੀ। ਹਾਂ, ਜਿਹੜਾ ਆਪਾਂ ਆਪਣੀ ਅੱਖਾਂ ਨਾਲ ਦੇਖਦੇ ਹਾਂ ਨਾ, ਉਹਦੇ ਵਰਗਾ ਮਜ਼ਾ ਕਿੱਧਰੇ ਨਹੀਂ ਆ। ਉਹ ਸ਼ਾਇਦ ਮੈਂ ਫੋਨ ਦਾ ਕੈਮਰਾ ਵੀ ਨਹੀਂ ਰਿਕਾਰਡ ਕਰ ਸਕਦਾ, ਹੈ ਨਾ, ਜਿਹੜੀ ਆਪਾਂ ਚੀਜ਼ ਅੱਖਾਂ ਨਾਲ ਦੇਖਦੇ ਹਾਂ ਆਪਣੀ। ਤੇ ਜਾ ਰਹੇ ਹਾਂ ਹੁਣ, ਤੇ ਗਰਮੀ ਵਧੀ ਜਾਂਦੀ ਯਾਰ। ਸ਼ਾਮ ਦਾ ਟਾਈਮ ਹੋ ਗਿਆ, 3 ਵੱਜ ਗਏ ਨੇ। ਜਾ ਰਹੇ ਹਾਂ, ਇੱਧਰ ਭੀੜ ਬਹੁਤ ਲੱਗ ਰਹੀ ਹੈ ਮੈਨੂੰ।
ਮਿੰਨੀ ਬੱਸਾਂ ਵੀ ਚੱਲਦੀਆਂ ਇੱਥੇ, ਜੇ ਤੁਸੀਂ ਆਉਣਾ ਹੈ ਤੇ ਮਿੰਨੀ ਬੱਸ ਤੇ ਵੀ ਆ ਸਕਦੇ ਹੋ। ਟੂਰਿਸਟ ਵਾਲੀ ਬੱਸ ਚੱਲਦੀ ਹੈ ਤੇ ਉਹ ਵੀ ਇੱਥੇ ਤੱਕ ਆਉਂਦੀ ਹੈ ਉੱਤੇ ਤੱਕ। ਤੇ ਉਹ ਜਿਹੜੀ ਮੈਂ ਸਾਈਡ ਤੋਂ ਆਇਆ, ਉੱਧਰੋਂ ਕੋਈ ਗੱਡੀ ਗੁੱਡੀ ਮੁਸ਼ਕਿਲ ਹੀ ਚੜ੍ਹਦੀ ਹੈ। ਹਾਂਜੀ ਬਾਬਿਓ, ਆਹ ਮਿਲ ਗਈ ਆਪਾਂ ਨੂੰ ਟਿਕਟ। ਮੈਨੂੰ ਲੱਗਦਾ ਇੱਥੇ ਸਕੈਨ ਕਰਨੀ ਪੈਣੀ ਆ। ਤੇ ਆ ਚੁੱਕੇ ਆਪਾਂ ਕਿਲੇ ਦੇ ਅੰਦਰ। ਮੈਨੂੰ ਮਿਲੀ ਹੈ ਟਿਕਟ 7.5 ਯੂਰੋ ਦੀ। ਜਿਹੜੇ 16 ਸਾਲ ਤੋਂ 35 ਸਾਲ ਤੱਕ ਨੇ, ਉਹਨਾਂ ਵਾਸਤੇ 7.5 ਯੂਰੋ ਦੀ ਹੈ। ਜਿਹੜੇ 60 ਤੋਂ 55 ਸਾਲ ਤੱਕ ਨੇ, ਉਹਨਾਂ ਦੀ ਹੈ 12 ਯੂਰੋ, 12.5 ਯੂਰੋ ਤੱਕ ਦੀ। ਇੰਨੀ ਕੁ ਟਿਕਟ ਆ ਬਸ। ਤੇ ਮੈਂ ਤੁਹਾਨੂੰ ਦਿਖਾਨਾ, ਇਹ ਵੀ ਨੋਰਮਲ ਬਸ ਕਿਲਾ ਜਿਹਾ ਹੀ ਆ। ਉੱਤੋਂ ਵਿਊ ਬਹੁਤ ਅੱਤ ਆਉਂਦਾ, ਮੈਂ ਤੁਹਾਨੂੰ ਦਿਖਾਨਾ ਇਸ ਟਾਈਮ। ਆਹ ਲੱਗਾ ਹੈ ਦੂਰਬੀਨ ਤੇ ਅੱਗੇ ਆ ਤੋਪ ਤੇ ਅੱਗੇ ਇੱਕ ਹੋਰ ਤੋਪ ਹੈ, ਤੁਹਾਨੂੰ ਦਿਖਾਨੇ ਆਂ ਅੱਗੇ ਜਾ ਕੇ। ਇਹ ਲਗਭਗ ਬਹੁਤ ਪੁਰਾਣਾ ਕਿਲਾ ਆ, ਬਹੁਤ ਜ਼ਿਆਦਾ ਪੁਰਾਣਾ। ਸਿਰੇ ਦਾ ਟੌਪ ਦਾ ਵਿਊ ਆ ਰਿਹਾ ਇਸ ਟਾਈਮ ਇੱਥੋਂ। ਆਹ ਦੇਖੋ ਜੀ, ਆਹ ਲਿਖੀ ਹੈ ਇਨਫੋਰਮੇਸ਼ਨ ਕਿਲੇ ਬਾਰੇ ਤੇ ਆਹ ਤੋਪ ਬਾਰੇ। ਇਹ ਪੁਰਤਗੇਸ਼ੀ ਦਾ ਬਾਈ, ਪੁਰਤਗੇਸ਼ੀ ਇੰਨੀ ਪੜ੍ਹਨੀ ਨਹੀਂ ਆਉਂਦੀ, ਬੋਲਣੀ ਜ਼ਰੂਰ ਆਉਂਦੀ ਹੈ, ਪੜ੍ਹਨੀ ਨਹੀਂ ਆਉਂਦੀ। ਇਹ ਛੋਟੀਆਂ ਤੋਪਾਂ ਨੇ। ਆਹ ਦੇਖੋ, ਪੂਰਾ ਪਿਓਰ ਲੋਹਾ ਹੈ, ਪਿਓਰ ਲੋਹਾ। ਆਹ ਦੇਖੋ ਜੀ, ਤੇ ਕੰਧ ਮੈਨੂੰ ਲੱਗਦਾ ਹੁਣੀ ਬਣਾਈ ਹੈ, ਕਿਉਂਕਿ ਜਿਸ ਹਿਸਾਬ ਨਾਲ ਤੋਪ ਪਈ ਹੈ ਤੇ ਇੱਥੇ ਸੁਰਾਖ ਹੋਣਾ ਚਾਹੀਦਾ ਸੀ। ਆਹ ਦੇਖੋ ਬਾਬਿਓ ਵਿਊ ਤੁਸੀਂ, ਨੀਚੇ ਪਾਰਕ ਤੇ ਉਹ ਵਿਊ ਦੇਖੋ। ਉਹ ਆ ਰੂਸੀਓ, ਉਹ ਵੀ ਬਹੁਤ ਸਿਰੇ ਦੀ ਉਹ ਜਗ੍ਹਾ। ਤੁਹਾਨੂੰ ਘੁਮਾਵਾਂਗੇ ਉਹ ਵੀ ਇੱਕ ਨਾ ਇੱਕ ਦਿਨ। ਤੁਹਾਨੂੰ ਪੂਰਾ ਪੁਰਤਗਾਲ ਘੁਮਾਉਣਾ ਪੂਰਾ। ਤੇ ਬਾਈ ਚਾਂਸ ਕਾਰਡ ਆ ਗਿਆ ਤੇ ਤੁਹਾਨੂੰ ਬਾਹਰਲੀਆਂ ਕੰਟਰੀਆਂ ਵੀ ਘੁਮਾਵਾਂਗੇ, ਯੂਰਪ ਦੀਆਂ, ਸਵਿਟਜ਼ਰਲੈਂਡ ਹੋ ਗਿਆ, ਅਨਦਰ ਕੰਟਰੀ, ਜਰਮਨ, ਫਰਾਂਸ, ਸਾਰੀਆਂ ਚੀਜ਼ਾਂ। ਆਹ ਦੇਖੋ ਵਿਊ ਤੁਸੀਂ।
ਲੋਕਾਂ ਦੀ ਯਾਰ ਕਲਾਕਾਰੀ ਦੇਖੋ ਕਿ ਵੀ ਕਿੱਡੀ ਟੌਪ ਲੈਵਲ ਦੀ ਸੀ ਪਹਿਲਾਂ ਵੀ। ਹੁਣ ਤਾਂ ਚਲੋ ਹੋਰ ਐਡਵਾਂਸ ਹੋ ਗਈ ਐ, ਤੇ ਪਹਿਲਾਂ ਦੇਖਦੇ ਤੁਸੀਂ ਕਿੱਡੀ ਟੌਪ ਲੈਵਲ ਦੀ ਕਲਾਕਾਰੀ ਸੀ ਲੋਕਾਂ ਦੀ। ਕਿਲਾ ਦੇਖੋ, ਮੇਰੇ ਲਗਭਗ ਕਿੰਨਾ ਫੁੱਟ ਉੱਤੇ ਹੋਣਾ, ਬਹੁਤ ਜ਼ਿਆਦਾ ਫੁੱਟ ਉੱਤੇ ਹੋਣਾ ਸਮੁੰਦਰ ਤੋਂ ਵੀ ਤੇ ਜ਼ਮੀਨ ਤੋਂ ਵੀ। ਕਿਵੇਂ ਬਣਾਇਆ ਹੋਣਾ ਉਹਨੂੰ, ਆਪ ਹੀ ਸੋਚ ਲਓ। ਪਹਿਲੇ ਜ਼ਮਾਨੇ ਦਾ ਹੀ ਆ, ਬਹੁਤ ਪੁਰਾਣਾ ਕਿਲਾ ਆ। ਕਿਵੇਂ ਬਣਾਇਆ ਹੋਣਾ ਲੋਕਾਂ ਦੀ ਕਲਾਕਾਰੀ ਦੇਖੋ ਜੀ। ਹਾਂ, ਪਹਾੜਾਂ ਉੱਤੇ ਵੀ ਸ਼ਹਿਰ ਵਸਾ ਤੇ ਨੇ ਲੋਕਾਂ ਨੇ। ਆਹ ਵਾ ਇੱਥੇ ਦੀ ਫਰੰਟ ਸਾਈਡ। ਫਰੰਟ ਸਾਈਡ ਦਾ ਵਿਊ ਦੇਖੋ ਤੁਸੀਂ, ਵਿਊ ਵੇਖਣ ਵਾਲਾ ਹੈ। ਉਹ ਨੀਚੇ ਉਹ ਪਾਰਕ ਆ ਜਿੱਥੋਂ ਮੈਂ ਨੀਚੋਂ ਆਇਆ।
Long steps to nowhere.
Next vlog 'ਚ। ਮੈਨੂੰ ਉਮੀਦ ਆ ਤੁਹਾਨੂੰ ਵਲੌਗ ਵਧੀਆ ਲੱਗਾ ਹੋਣਾ, ਤੇ ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰ ਦਿਓ। ਤੇ ਪਹਿਲਾ ਵਲੌਗ ਹੈ ਯਾਰ, ਇੰਨਾ ਖਾਸ ਕੋਈ ਨਹੀਂ ਸੀ। ਅੱਗੇ ਤੋਂ ਜਿਵੇਂ ਜਿਵੇਂ ਅਪਡੇਟ ਹੁੰਦਾ ਰਹੇਗਾ, ਉਵੇਂ ਉਵੇਂ ਵਲੌਗ ਵਧੀਆ ਬਣਾਉਂਦੇ ਰਵਾਂਗੇ ਆਪਾਂ, ਹੈ ਨਾ। ਤੇ ਮਿਲਦੇ ਹਾਂ ਫਿਰ, ਲਾਈਕ, ਸ਼ੇਅਰ, ਸਬਸਕ੍ਰਾਈਬ ਜ਼ਰੂਰ ਕਰਕੇ ਜਾਇਓ ਮੇਰੇ ਵੀਰ। ਤੇ ਮਿਲਦੇ ਹਾਂ ਨੈਕਸਟ ਵਲੌਗ 'ਚ।